ਕੀ ਰਾਜਨੀਤੀ ਲੱਗਦੀ ਹੈ ਜੀ? ਭਾਰਤ ਤੋਂ ਬਹੁਤ ਘੱਟ ਸਟੂਡੈਂਟ ਆ ਰਹੇ ਆ ਹੁਣ।
ਨਹੀਂ, ਰਾਜਨੀਤੀ ਨਹੀਂ ਮੈਂ ਕਹਾਂਗਾ, ਮੈਂ ਕਹਾਂਗਾ ਕਿ ਇੱਕ ਸਹੀ ਸਟੈਪ ਇਹਨਾਂ ਨੇ ਲਿਆ, ਲੇਕਿਨ ਬੜੀ ਦੇਰ ਬਾਅਦ ਲਿਆ ਹੈਗਾ। ਇਹ ਸਟੈਪ ਬਹੁਤ ਪਹਿਲਾਂ ਲੈ ਲੈਣਾ ਚਾਹੀਦਾ ਸੀ, ਕਿਉਂਕਿ ਜਿਸ ਤਰੀਕੇ ਨਾਲ ਇੱਥੇ ਬੱਚਿਆਂ ਨੂੰ ਲਿਆ ਕੇ ਡੰਪ ਕਰਦੇ ਰਹੇ ਨੇ, ਇਹ ਗਲਤ ਹੋਇਆ, ਕਿਉਂਕਿ ਇਸ ਦੇ ਨਾਲ ਸਾਰੀ ਅਰਥ ਵਿਵਸਥਾ ਜਿਹੜੀ ਕੈਨੇਡਾ ਦੀ ਉਹ ਹਿੱਲ ਗਈ ਹੈਗੀ ਹੈ। ਇਹ ਬੱਚੇ ਜਿਹੜੇ ਇੱਥੇ ਪੜ੍ਹਨ ਲਈ ਆਏ, ਇਹਨਾਂ ਨੂੰ ਸੁਪਨੇ ਦਿਖਾਏ ਗਏ, ਬਟ ਇਨਫਰਾਸਟ੍ਰਕਚਰ ਇੱਥੇ ਡਿਵੈਲਪ ਨਹੀਂ ਹੋਇਆ, ਇਹ ਬੱਚਿਆਂ ਲਈ ਜੌਬਸ ਨਹੀਂ ਹੈਗੀਆਂ। ਪਹਿਲੀ ਗੱਲ ਤਾਂ ਹੈਗੀ ਹੈ ਕਿ ਤੁਸੀਂ, ਮੈਂ ਆਮ ਤੌਰ ਤੇ ਕਹਿਣਾ ਹੁੰਦਾ ਕਿ ਜਿਸ ਤਰ੍ਹਾਂ ਇੰਡੀਆ 'ਚ ਕੋਈ ਤੁਸੀਂ ITI ਦਾ ਕੋਰਸ ਕਰੋ ਤਾਂ ਤੁਸੀਂ ਕਿਸ ਤਰ੍ਹਾਂ ਕੋਈ ਤੁਹਾਨੂੰ ਚੰਗਾ ਜੌਬ ਮਿਲੇਗਾ। ਸਿਮਿਲਰਲੀ ਜਦੋਂ ਤੁਸੀਂ ਇੱਥੇ ਸਾਲ ਦਾ ਕੋਈ ਕੋਰਸ ਕਰਨ ਲਈ ਆ ਗਏ ਹੋ, ਤੁਹਾਨੂੰ ਜਿਹੜੇ ਸੋ ਕਾਲਡ ਏਜੰਟਸ ਨੇ ਉਹਨਾਂ ਨੇ ਤੁਹਾਨੂੰ ਸੁਪਨੇ ਦਿਖਾਤੇ ਬਹੁਤ ਵੱਡੇ ਵੱਡੇ, ਉਹ ਸਰਾਸਰ ਗਲਤ ਇੱਕ ਹੈਗਾ। ਇੱਥੇ ਕੋਈ ਪੈਸੇ ਪੇੜਾਂ ਤੇ ਨਹੀਂ ਲਟਕ ਰਹੇ ਹੈਗੇ ਕਿ ਤੁਸੀਂ ਆ ਕੇ ਤੇ ਬਸ ਕੀਤਾ ਛੂ ਮੰਤਰ ਤੇ ਤੁਹਾਨੂੰ ਪੈਸੇ ਆ ਜਾਣਗੇ। ਇੱਥੇ ਜਿਹੜੇ ਇੱਥੋਂ ਦੇ ਬੱਚੇ ਯੂਨੀਵਰਸਿਟੀ 'ਚ ਪੜ੍ਹ ਰਹੇ ਨੇ, ਮਾਸਟਰਸ ਕੀਤੀਆਂ ਉਹਨਾਂ ਨੇ, ਉਹਨਾਂ ਨੂੰ ਕੋਲ ਵੀ ਜੌਬਸ ਨਹੀਂ ਹੈਗੇ। ਵੱਡੀਆਂ ਜੌਬਸ ਵਾਸਤੇ ਉਹਨਾਂ ਨੂੰ ਬਾਹਰ ਜਾਣਾ ਪੈ ਰਿਹਾ। ਵੱਡੀਆਂ ਕੰਪਨੀਆਂ ਜਿਹੜੀਆਂ ਨੇ ਕੈਨੇਡਾ ਦੇ ਵਿੱਚੋਂ ਬਾਹਰ ਨਿਕਲ ਕੇ ਦੂਸਰੇ ਮੁਲਕਾਂ ਜਾ ਰਹੀਆਂ ਨੇ, USA ਜਾ ਰਹੀਆਂ ਨੇ ਜਾਂ ਹੋਰ ਜਾ ਕੇ ਹੋਰ ਥਾਵਾਂ ਤੇ ਆਪਣੇ ਹੈੱਡਕੁਆਰਟਰਸ ਬਣਾ ਰਹੀਆਂ ਹੈਗੀਆਂ ਨੇ। ਸੋ ਮੁੱਖ ਤੌਰ ਦੇ ਉੱਤੇ ਇਹਨੂੰ ਮੈਂ ਸਿਆਸਤ ਨਹੀਂ ਕਹਾਂਗਾ, ਬਲਕਿ ਇਹ ਬਹੁਤ ਪਹਿਲਾਂ ਹੋਣਾ ਚਾਹੀਦਾ ਸੀ। ਇਹ ਜਿਹੜੇ ਬੱਚੇ ਇੱਥੇ ਆਏ ਜਾਂ ਇੱਥੋਂ ਦੇ ਜਿਹੜੇ ਵਸਨੀਕ ਪਹਿਲਾਂ ਲੋਕ ਰਹਿ ਰਹੇ ਹੈਗੇ ਨੇ, ਜੌਬਸ ਇੰਨੀਆਂ ਡਿਵੈਲਪ ਹੀ ਨਹੀਂ ਹੋਈਆਂ, ਨਾ ਕੋਈ ਇੰਨੀ ਇੰਡਸਟਰੀ ਲੱਗੀ ਇਸ ਪਾਸੇ ਜਿਹਦੇ ਨਾਲ ਕਿ ਉਹ ਜੌਬਸ ਹੁੰਦੀਆਂ। ਇਸੀ ਕਰਕੇ ਤੁਸੀਂ ਦੇਖਦੇ ਹੋ ਕਈ ਤਸਵੀਰਾਂ ਤੁਹਾਡੇ ਸਾਹਮਣੇ ਆਉਂਦੀਆਂ ਨੇ ਕਿ ਛੋਟੀ ਛੋਟੀ ਜੌਬਸ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਤੇ ਖਾਸ ਤੌਰ ਤੇ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਨੇ ਉਹ ਲੰਮੀਆਂ ਕਤਾਰਾਂ 'ਚ ਖਲੋਤੇ ਨੇ। ਮੈਨੂੰ ਤੇ 22 ਸਾਲ ਹੋ ਗਏ ਰਹਿੰਦੇ ਹੋਏ ਤੇ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਲੋਕਾਂ ਦੀਆਂ ਫੋਨ ਕਾਲਸ ਆਉਂਦੀਆਂ ਨੇ ਜੀ ਸਿਫਾਰਸ਼ਾਂ ਟਿਮ ਹਾਰਟਨ ਤੇ ਲਵਾ ਦਿਓ, ਮੈਕਡੋਨਲਡ ਤੇ ਲਵਾ ਦਿਓ, ਯਾਨੀ ਕਿ ਇਹ ਜੌਬ ਜਿਨ੍ਹਾਂ ਦੇ ਉੱਤੇ ਬੇਸਿਕ ਮਿਨੀਮਮ ਵੇਜ ਮਿਲਦੀ ਹੈ ਉੱਥੇ ਵੀ ਹੁਣ ਸਿਫਾਰਸ਼ਾਂ ਆ ਰਹੀਆਂ ਤੇ ਉੱਥੇ ਵੀ ਜੌਬਸ ਨਹੀਂ ਹੈਗੀਆਂ। ਸੋ ਇਹ ਸਾਰਾ ਹੀ ਸਿਸਟਮ ਜਿਹੜਾ ਨਾ ਜੀ ਇਹ ਉਲਟ ਪੁਲਟ ਹੋ ਗਿਆ, ਜਿਹਦੇ ਉੱਤੇ ਸਰਕਾਰ ਨੇ ਜਿਹੜਾ ਇਹ ਕਦਮ ਚੁੱਕਿਆ ਇਹ ਸਹੀ ਹੈਗਾ। ਇਹਦੇ ਉੱਤੇ ਪਹਿਲਾਂ ਜਿਹੜੇ ਆਏ ਨੇ ਉਹਨਾਂ ਨੂੰ ਇੱਥੇ ਵਸ ਜਾਣ, ਉਸ ਤੋਂ ਬਾਅਦ ਸਹੀ ਤਸਵੀਰ ਜਿਹੜੀ ਹੈ ਉਹ ਸਰਕਾਰ ਪੇਸ਼ ਕਰੇ, ਫਿਰ ਕੋਈ ਆਉਣਾ ਚਾਹੇ ਇੱਥੇ ਫਿਰ ਠੀਕ ਹੈ। ਲੇਕਿਨ ਜੋ ਏਜੰਟਸ ਨੇ ਗਲਤ ਲੋਕਾਂ ਨੂੰ ਬਿਆਨਬਾਜ਼ੀਆਂ ਕਰਕੇ ਕਰਜ਼ੇ ਤੇ ਪੈਸੇ ਚੁਕਵਾ ਕੇ ਇੱਥੇ ਭੇਜਤਾ ਬੱਚਿਆਂ ਨੂੰ ਇਸ ਆਸ ਨਾਲ ਕਿ ਉੱਥੇ ਜਾ ਕੇ ਚੰਗੀ ਨੌਕਰੀ ਮਿਲੇਗੀ, ਚੰਗੇ ਪੈਸੇ ਤੁਹਾਡੇ ਬਣ ਜਾਣਗੇ, ਨਾ ਸਿਰਫ ਤੁਸੀਂ ਕਮਾਓਗੇ ਬਲਕਿ ਤੁਸੀਂ ਬਾਹਰ ਆਪਣੇ ਘਰਾਂ ਨੂੰ ਵਾਪਸ ਵੀ ਭੇਜ ਸਕੋਗੇ, ਉਹ ਸਰਾਸਰ ਗਲਤ ਹੈ, ਬੰਦ ਹੋਣਾ ਚਾਹੀਦਾ ਹੈ, ਕਿਉਂਕਿ ਇਸ ਸਮੇਂ ਬਹੁਤ ਜ਼ਿਆਦਾ ਮਹਿੰਗਾਈ ਹੋ ਚੁੱਕੀ ਇੱਥੇ ਕੈਨੇਡਾ ਵਿੱਚ। ਇੱਥੇ ਰਹਿਣਾ ਵਸਣਾ ਬਹੁਤ ਇਸ ਸਮੇਂ ਔਖਾ ਹੋਇਆ ਹੈ।